ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਪ੍ਰਗਟ ਦਿਵਸ ਦੇ ਸੰਬੰਧ ਵਿੱਚ ਸਮੂਹ ਵਾਲਮੀਕ ਭਾਈਚਾਰੇ ਵੱਲੋਂ ਇੱਕ ਅਹਿਮ ਮੀਟਿੰਗ ਕਰਕੇ ਸਰਬਸੰਮਤੀ ਨਾਲ ਸ਼੍ਰੀ ਗਰੀਬਦਾਸ ਨੂੰ
ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜਿਹੜਾ ਪਾਵਨ ਪ੍ਰਗਟ ਦਿਵਸ ਆ, ਬੜੀ ਸ਼ਰਧਾ ਨਾਲ, ਧੂਮ-ਧਾਮ ਨਾਲ ਮਿਤੀ 17 ਅਕਤੂਬਰ ਨੂੰ ਮਨਾਉਣ ਜਾ ਰਿਹਾ ਵਾ। ਕੱਲ ਸਮੁੱਚੇ ਵਾਲਮੀਕਨ
ਅੱਛੇ ਢੰਗ ਦੇ ਨਾਲ ਇਕੱਠੇ ਹੋ ਕੇ ਆਪਣੀ ਇਕਜੁੱਟਤਾ ਦਿਖਾਈ ਹੈ, ਜਿਹਦੇ ਵਿੱਚ ਮੈਨੂੰ ਪ੍ਰਧਾਨ ਚੁਣਿਆ ਗਿਆ। ਮੈਂ ਉਸ ਪ੍ਰਧਾਨਗੀ ਨੂੰ ਬਰਕਰਾਰ ਲਈ ਔਰ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਪ੍ਰਗਟ ਦਿਵਸ ਦੇ ਸੰਬੰਧ ਵਿੱਚ ਸਮੂਹ ਵਾਲਮੀਕ ਭਾਈਚਾਰੇ ਵੱਲੋਂ ਇੱਕ ਅਹਿਮ ਮੀਟਿੰਗ ਕਰਕੇ ਸਰਬਸੰਮਤੀ ਨਾਲ ਸ਼੍ਰੀ ਗਰੀਬਦਾਸ ਨੂੰ ਭਗਵਾਨ ਵਾਲਮੀਕੀ ਮੰਦਿਰ ਧਰਮਸ਼ਾਲਾ ਪ੍ਰਬੰਧਕ ਕਮੇਟੀ ਦਾ ਸਮੂਹ ਭਾਈਚਾਰੇ ਵੱਲੋਂ ਪ੍ਰਧਾਨ ਨਿਯੁਕਤ ਕੀਤਾ ਗਿਆ ਅਤੇ ਇਸ ਸੰਬੰਧੀ ਨਵੇਂ ਬਣੇ ਪ੍ਰਧਾਨ ਗਰੀਬਦਾਸ ਨੇ ਕਿਹਾ ਕਿ ਆਉਣ ਵਾਲੇ 17 ਅਕਤੂਬਰ ਨੂੰ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਪ੍ਰਗਟ ਦਿਵਸ ਬੜੀ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ Khanna ਵਿੱਚ ਵੀ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਪ੍ਰਗਟ ਦਿਵਸ ਬੜੀ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਜਾਏਗਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਾਵਨ ਸ਼ੋਭਾ ਯਾਤਰਾ ਅਤੇ ਵਿਸ਼ਾਲ ਸਤਸੰਗ ਸਮੂਹ ਸਮਾਜ ਭਾਈਚਾਰੇ ਦੇ ਸਹਿਯੋਗ ਅਤੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਮਨਾਇਆ ਜਾਵੇਗਾ।
ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸੱਤੂ ਜੀ, ਤੇਜਿੰਦਰ ਜੀ, ਜੋ ਸਮੁੱਚੇ ਸਮਾਜ ਦੀ ਆਵਾਜ਼ ਨੂੰ ਸਮੁੱਚੇ ਦੇਸ਼ ਤੱਕ ਤੁਸੀਂ ਲੈ ਕੇ ਜਾਂਦੇ ਹੋ। ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮਿਤੀ 17 ਅਕਤੂਬਰ ਨੂੰ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜਿਹੜਾ ਪਾਵਨ ਪ੍ਰਗਟ ਦਿਵਸ ਆ ਰਿਹਾ, ਸਮੁੱਚੇ ਵਿਸ਼ਵ ਦੇ ਵਿੱਚ, ਸਮੁੱਚੇ ਭਾਰਤ ਦੇਸ਼ ਦੇ ਵਿੱਚ ਬੜੀ ਸ਼ਰਧਾ ਤੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਵਾ। ਇਸੇ ਕੜੀ ਤਹਿਤ Khanna ਸ਼ਹਿਰ ਦੇ ਵਿੱਚ ਵੀ ਸਮੁੱਚੇ ਵਾਲਮੀਕਨ ਸਮਾਜ ਇਕੱਠਾ ਹੋ ਕੇ ਸਮੁੱਚੇ ਸ਼ਹਿਰ ਨਿਵਾਸੀਆਂ ਦੇ, ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜਿਹੜਾ ਪਾਵਨ ਪ੍ਰਗਟ ਦਿਵਸ ਆ, ਬੜੀ ਸ਼ਰਧਾ ਨਾਲ, ਧੂਮ-ਧਾਮ ਨਾਲ ਮਿਤੀ 17 ਅਕਤੂਬਰ ਨੂੰ ਮਨਾਉਣ ਜਾ ਰਿਹਾ ਵਾ। ਕੱਲ ਸਮੁੱਚੇ ਵਾਲਮੀਕਨ ਸਮਾਜ ਦੀ, ਸਮੁੱਚੇ ਭਾਈਚਾਰੇ ਦੀ ਇੱਕ ਬੈਠਕ ਹੋਈ ਆ, ਮੀਟਿੰਗ ਹੋਈ ਆ, ਜਿਹਦੇ ਵਿੱਚ ਸਮੁੱਚੇ ਭਾਈਚਾਰੇ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਗਰੀਬਦਾਸ ਜੀ ਨੂੰ ਪ੍ਰਧਾਨਗੀ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ, ਸੇਵਾ ਨਿਭਾਉਣ ਦੀ ਜ਼ਿੰਮੇਵਾਰੀ ਦਿੱਤੀ ਗਈ ਆ ਵੀ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਇਹ ਪਾਵਨ ਦਿਹਾੜਾ ਆ ਰਿਹਾ, ਪਾਵਨ ਪ੍ਰਗਟ ਦਿਵਸ ਆ ਰਿਹਾ, ਸਮਾਜ ਇਕੱਠਾ ਹੋ ਕੇ ਮਿਲ ਜੁਲ ਕੇ ਸ੍ਰੀ ਗਰੀਬਦਾਸ ਦੀ ਪ੍ਰਧਾਨਗੀ ਦੇ ਹੇਠ ਇਹ ਪ੍ਰਮਾਤਮਾ ਦਾ ਦਿਹਾੜਾ ਮਨਾਉਣ ਜਾ ਰਿਹਾ ਵਾ। ਸਾਡੇ ਜਿੱਥੇ ਸਮੁੱਚੇ ਸੰਸਾਰ ਨੂੰ, ਸਮੁੱਚੇ ਵਿਸ਼ਵ ਨੂੰ, ਸਮੁੱਚੇ ਭਾਰਤ ਵਾਸੀਆਂ ਨੂੰ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਇਸ ਪਾਵਨ ਪ੍ਰਗਟ ਦਿਵਸ ਦੀਆਂ, ਪਾਵਨ ਪਰਬ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦੇ ਹਾਂ। ਉੱਥੇ ਹੀ ਮਿਤੀ 17 ਅਕਤੂਬਰ ਨੂੰ ਪਾਵਨ ਸ਼ੋਭਾ ਯਾਤਰਾ ਅਤੇ ਵਿਸ਼ਾਲ ਸਤਸੰਗ ਕਰਵਾਇਆ ਜਾਏਗਾ Khanna ਸ਼ਹਿਰ ਦੇ ਵਿੱਚ, ਸਮੁੱਚੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ। ਤੇ ਸ਼੍ਰੀ ਗਰੀਬਦਾਸ ਜੀ ਨੂੰ ਪ੍ਰਧਾਨ ਬਣਨ ਦੀ ਮੈਂ ਆਪਣੇ ਵੱਲੋਂ ਤੇ ਸਮਾਜ ਵੱਲੋਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਧੰਨਵਾਦ ਜੀ।
ਨੂੰ ਜੈ ਵਾਲਮੀਕੀ। ਇਹ ਜਿਹੜਾ ਸਮਾਗਮ ਹੋਣ ਜਾ ਰਿਹਾ ਹੈ, ਇਹ ਸਮਾਗਮ ਅਸੀਂ ਬਹੁਤ ਹੀ ਧੂਮ-ਧਾਮ ਨਾਲ ਔਰ ਵਧੀਆ ਹਰਸ਼ੋ ਉল্ਲਾਸ ਨਾਲ ਮਨਾਵਾਂਗੇ। ਸਮਾਜ ਨੇ ਕੱਲ੍ਹ ਬਹੁਤ ਹੀ ਅੱਛੇ ਢੰਗ ਦੇ ਨਾਲ ਇਕੱਠੇ ਹੋ ਕੇ ਆਪਣੀ ਇਕਜੁੱਟਤਾ ਦਿਖਾਈ ਹੈ, ਜਿਹਦੇ ਵਿੱਚ ਮੈਨੂੰ ਪ੍ਰਧਾਨ ਚੁਣਿਆ ਗਿਆ। ਮੈਂ ਉਸ ਪ੍ਰਧਾਨਗੀ ਨੂੰ ਬਰਕਰਾਰ ਲਈ ਔਰ ਉਸ ਸਮਾਜ ਦੇ ਜਿਹੜੇ ਵੀ ਬੰਦੇ ਉੱਥੇ ਲੇਡੀਜ਼ ਜੈਂਟਸ ਬੈਠੇ ਸੀ, ਜਿਨ੍ਹਾਂ ਨੇ ਇਸ ਗੱਲ ਨੂੰ ਮੰਨ ਕੇ ਮੈਨੂੰ ਪ੍ਰਧਾਨ ਚੁਣਿਆ, ਮੈਂ ਉਸ ਗੱਲ ਨੂੰ ਇੰਨਾ ਕਿ ਵਧੀਆ ਤਰੀਕੇ ਦੇ ਨਾਲ ਅਸੀਂ ਮਨਾਉਣਾ ਚਾਹੁੰਦੇ ਹਾਂ। ਜਿਹੜੀ ਸਾਡੀ ਟੀਮ ਹੈ ਨਾ, ਇਹ ਸੱਤੂ ਜੀ ਕੰਮ ਬਹੁਤ ਵਧੀਆ ਕਰਦੀ ਹੈ। ਇਹਨਾਂ ਨੇ 4-5 ਸਾਲ ਹੋ ਗਏ ਕੰਮ ਕਰਦਿਆਂ ਨੂੰ। ਜਿਸ ਸਮੇਂ ਵਾਲਮੀਕੀ ਮੰਦਰ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਾਲੂ ਜੀ ਸੀ, ਉਹਨਾਂ ਨੇ ਆਪਣੀ ਦੇਖ ਰੇਖ ਦੇ ਵਿੱਚ ਔਰ ਆਪਣੀ ਟੀਮ ਦੀ ਦੇਖ ਰੇਖ ਦੇ ਵਿੱਚ ਉਸ ਮੰਦਰ ਦੀ ਉਸਾਰੀ ਕਰਾਈ। ਜੇ ਚੰਦ ਕੁ ਬੰਦੇ ਹੁਣ ਇਕੱਠੇ ਹੋ ਕੇ ਕਹਿ ਦੇਣ ਵੀ ਸਾਡਾ ਇਹ ਪ੍ਰਧਾਨ ਹੈ, ਉਹ ਪ੍ਰਧਾਨ ਕਦੇ ਨਹੀਂ ਮੰਨਿਆ ਜਾਂਦਾ। ਪ੍ਰਧਾਨ ਤਾਂ ਮੰਨਿਆ ਜਾਂਦਾ ਸਮਾਜ ਦੇ ਨਾਲ। ਠੀਕ ਹੈ, ਅੱਜ ਉਹਨਾਂ ਨੇ ਮੈਨੂੰ ਜ਼ਿੰਮੇਵਾਰੀ ਸੌਂਪੀ ਹੈ, ਅਸੀਂ ਉਸ ਗੱਲ ਨੂੰ ਵਧੀਆ ਤਨਦੇਹੀ ਨਾਲ ਨਿਭਾਵਾਂਗੇ ਔਰ ਪਰਮ ਪਿਤਾ ਵਾਲਮੀਕੀ ਮਹਾਰਾਜ ਦੀ ਜਿਹੜੀ ਸ਼ੋਭਾ ਯਾਤਰਾ, ਉਹ ਵਧੀਆ ਢੰਗ ਨਾਲ ਕੱਢਾਂਗੇ ਔਰ ਸਤਸੰਗ ਵੀ ਹੋਊਗਾ, ਜੀਟੀ ਰੋਡ ਤੇ ਲੰਗਰ ਲਾਇਆ ਜਾਊਗਾ। ਧੰਨਵਾਦ।